ਬੇਖੌਫ ਝਪਟਮਾਰਾਂ ਨੇ ਦਿਨੇ ਦੁਪਹਿਰੇ ਕਰੀਬ 1 ਵਜੇ ਪੱਤਰਕਾਰ ਦਾ ਫੋਨ ਖੋਹਣ ਦੀ ਕੀਤੀ ਅਸਫਲ ਕੋਸ਼ਿਸ਼। ਸ਼ਹੀਦ ਭਗਤ ਸਿੰਘ ਪ੍ਰੈਸ ਐਸੋਸੀਏਸ਼ਨ ਬਲਾਕ ਧਾਰੀਵਾਲ ਦੇ ਪ੍ਰਧਾਨ ਇੰਦਰਜੀਤ ਪੱਤਰਕਾਰ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਉਹ ਦੁਪਹਿਰ 1 ਵਜੇ ਦੇ ਕਰੀਬ ਆਪਣੀ ਦੁਕਾਨ ਦੇ ਬਾਹਰ ਬੈਠ ਕੇ ਫੋਨ ਵੇਖ ਰਿਹਾ ਸੀ ਕਿ ਇੱਕ ਮੋਨੇ ਨੌਜਵਾਨ ਨੇ ਪਿੱਛੋਂ ਆ ਕੇ ਮੋਬਾਈਲ ਖੋਹਣ ਦੀ ਕੀਤੀ ਕੋਸ਼ਿਸ਼, ਜਦ ਕਿ ਪੱਤਰਕਾਰ ਵੱਲੋਂ ਫੋਨ ਮਜ਼ਬੂਤੀ ਦੇ ਨਾਲ ਫੜੇ ਹੋਣ ਕਰਕੇ ਝਪਟਮਾਰ ਫੋਨ ਖੋਹਣ ਵਿੱਚ ਸਫਲ ਨਾ ਹੋਇਆ ਅਤੇ ਪੱਤਰਕਾਰ ਵੱਲੋਂ ਰੌਲਾ ਪਾਉਣ ਤੇ ਝਪਟਮਾਰ ਉੱਥੋਂ ਦੌੜ ਗਿਆ। ਜਦ ਉਸ ਦਾ ਪਿੱਛਾ ਕੀਤਾ ਗਿਆ ਤਾਂ ਥੋੜ੍ਹੀ ਦੂਰ ਤੇ ਮੋਟਰਸਾਈਕਲ ਸਵਾਰ ਝਪਟਮਾਰ ਦੇ ਦੋ ਸਾਥੀ ਉਸ ਨੂੰ ਮੋਟਰਸਾਈਕਲ ਤੇ ਬਿਠਾ ਕੇ ਰਫੂ ਚੱਕਰ ਹੋ ਗਏ। ਇਸ ਸਾਰੀ ਘਟਨਾ ਦੀ ਸੂਚਨਾ ਧਾਰੀਵਾਲ ਪੁਲਿਸ ਨੂੰ ਫੋਨ ਕਰਕੇ ਦੇ ਦਿੱਤੀ ਗਈ। ਆਓ ਤੁਹਾਨੂੰ ਦਿਖਾਉਂਦੇ ਹਾਂ ਪਹਿਲਾਂ ਸੀਸੀਟੀਵੀ ਵੀਡੀਓ।
ਮੇਰਾ ਨਾਮ ਜੀ ਇੰਦਰਜੀਤ ਤੇ ਮੇਰੀ ਇੱਕ ਸ਼ਾਪ ਦੀ ਦੁਕਾਨ ਆ ਤੇ ਇਹਦੇ ਦੇ ਨਾਲ ਮੈਂ ਨਾ ਰੋਜ਼ਾਨਾ ਸਪੋਕਸਮੈਨ ਅਖਬਾਰ 'ਚ ਪਿਛਲੇ 15 ਸਾਲਾਂ ਤੋਂ ਪੱਤਰਕਾਰੀ ਕਰ ਰਿਹਾ ਜੀ ਧਾਰੀਵਾਲ ਸਟੇਸ਼ਨ ਤੋਂ। ਇਹ ਜੀ ਕੱਲ੍ਹ ਮੈਂ ਕਰੀਬ 1 ਕੁ ਵਜੇ ਆਪਣੇ ਇੱਥੇ ਬਾਹਰ ਚੇਅਰ ਡਾਹ ਕੇ ਤੇ ਮੈਂ ਬੈਠਾ ਦਾ ਸੀਗਾ ਤੇ ਮੈਂ ਫੋਨ ਦੇਖ ਰਿਹਾ ਸੀਗਾ ਤੇ ਇੱਧਰੋਂ ਇੱਕ ਨੌਜਵਾਨ ਮੁੰਡਾ ਆਇਆ ਵਾ, ਉਹਨੇ ਮੇਰਾ ਫੋਨ ਖੋਹਣ ਦੀ ਕੋਸ਼ਿਸ਼ ਕੀਤੀ ਆ ਤੇ ਰੱਬ ਦਾ ਸ਼ੁਕਰ ਆ ਕਿ ਫੋਨ ਮੈਂ ਧਿਆਨ ਨਾਲ ਮਜ਼ਬੂਤੀ ਨਾਲ ਫੜਿਆ ਸੀਗਾ ਤੇ ਉਹਦੇ ਹੱਥ ਨਹੀਂ ਲੱਗਾ ਤੇ ਉਹਦਾ ਮੈਂ ਪਿੱਛਾ ਕੀਤਾ ਜੀ। ਜਦ ਮੈਂ ਪਿੱਛਾ ਕੀਤਾ, ਦੋ ਅੱਗੇ ਮੋਟਰਸਾਈਕਲ ਤੇ ਉਹਦੇ ਹੀ ਸਾਥੀ ਸੀਗੇ। ਮੈਂ ਉਹਨਾਂ ਨੂੰ ਹੀ ਕਹੀ ਜਾਂਦਾ ਕਿ ਆਹ ਫੜਿਓ, ਫੜਿਓ, ਚੋਰ ਆ, ਚੋਰ ਆ। ਪਰ ਜਦੋਂ ਉਹ ਲਾਗੇ ਗਏ ਤੇ ਉਹਨੂੰ ਫਟਾਫਟ ਮੋਟਰਸਾਈਕਲ ਤੇ ਬਹਾਲ ਕੇ ਲੈ ਗਏ ਆ ਜੀ। ਹਾਂਜੀ, ਫੋਨ ਬਚ ਗਿਆ ਜੀ, ਫੋਨ ਖੋਹਿਆ ਨਹੀਂ ਆ। ਤੇ ਇਹਦੇ ਸਬੰਧ 'ਚ ਮੈਂ ਆਪਣੇ ਐਸਐਚਓ ਧਾਰੀਵਾਲ ਸਰਦਾਰ ਸਰਬਜੀਤ ਸਿੰਘ ਉਹਨਾਂ ਨੂੰ ਮੈਂ ਫੋਨ ਕਰਤਾ ਸੀਗਾ। ਉਹਨਾਂ ਨੇ ਉਸੇ ਵੇਲੇ ਆਪਣੀ ਪੁਲਿਸ ਪਾਰਟੀ ਟੀਮ ਭੇਜੀ ਤੇ ਉਹ ਜਿਹੜੇ ਸੀਸੀਟੀਵੀ ਕੈਮਰੇ ਖੰਗਾਲ ਰਹੇ ਆ। ਤੇ ਮੈਂ ਵੀ ਤੁਹਾਨੂੰ ਜਿਹੜੀ ਸੀਸੀਟੀਵੀ ਕੈਮਰੇ ਦੀ ਫੁਟੇਜ ਆ, ਤੁਹਾਨੂੰ ਮੈਂ ਦੇ ਦਿੱਤੀ ਆ ਵੀ ਕਿਸ ਤਰ੍ਹਾਂ ਉਹ ਮੇਰੇ ਫੋਨ ਨੂੰ ਖੋਹਣ ਦੀ ਕੋਸ਼ਿਸ਼ ਕੀਤੀ ਆ ਤੇ ਕਿਸ ਤਰ੍ਹਾਂ ਉਹ ਭੱਜਿਆ ਵਾ। ਜੋ ਵੀ ਜਿੰਨੀ ਕੁ ਨਿਕਲੀ ਸੀਸੀ ਫੁਟੇਜ, ਉਹ ਮੈਂ ਦੇਤੀ ਆ ਜੀ। ਮੰਗ ਮੈਂ ਇਹੋ ਹੀ ਕਰਦਾ ਜੀ, ਧਾਰੀਵਾਲ 'ਚ ਰੋਜ਼ਾਨਾ ਹੀ ਕਿਤੇ ਨਾ ਕਿਤੇ ਲੁੱਟ ਖੋਹ ਤੇ ਝਪਟ ਮਾਰ ਦੀਆਂ ਘਟਨਾਵਾਂ ਹੋ ਰਹੀਆਂ ਵਾ ਤੇ ਇਹਨਾਂ ਤੇ ਪੁਲਿਸ ਪ੍ਰਸ਼ਾਸਨ ਨੂੰ ਸਖਤੀ ਵਰਤਣੀ ਚਾਹੀਦੀ ਆ, ਕਿਉਂਕਿ ਲੋਕ ਜਿਹੜੇ ਆ ਆਪਣੇ ਆਪਣੇ ਆਪ ਨੂੰ ਮਤਲਬ ਵੀ ਸੁਰੱਖਿਅਤ ਨਹੀਂ ਮਹਿਸੂਸ ਕਰਦੇ ਤੇ ਸਹਿਮਿਆ ਸਹਿਮਿਆ ਮਹਿਸੂਸ ਕਰ ਰਹੇ ਆ। ਨਿਕਲਣਾ ਬੜਾ ਔਖਾ ਜੇ ਬਾਹਰ। ਮੈਂ ਮਾਨਯੋਗ ਐਸਐਸਪੀ ਕੋਲ ਵੀ ਇਹੋ ਹੀ ਮੰਗ ਕਰਦਾ ਜੀ ਤੇ ਇਹ ਜਿਹੜੇ ਆ ਇਦਾਂ ਦੇ ਜਿਹੜੇ ਮਾੜੇ ਅਨਸਰ ਆ, ਇਹਨਾਂ ਤੋਂ ਸਖਤੀ ਨਾਲ ਨਜਿੱਠਿਆ ਜਾਵੇ ਤੇ ਇਹਨਾਂ ਤੇ ਕਾਰਵਾਈ ਕੀਤੀ।